ਖੁਸ਼ੀਆਂ ਦੇ ਜਕਾਰੇ ਗਜਾਵੇ, ਨਿਹਾਲ ਹੋ ਜਾਵੇ। ਤੇਗ ਤੇਗ ਦੇ ਧਨੀ, ਬਚਨ ਦੇ ਬਲੀ, ਕਰਮ ਦੇ ਲਿਖਾਰੀ, ਜ਼ੁਲਮ ਦੇ ਸ਼ਿਕਾਰੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਧਾਤੇ, ਦੀਨੇ ਤੇ ਸ਼ਾਹ ਸਵਾਰ, ਖਾਲਸਾ ਫੌਜ ਦੇ ਸਰਦਾਰ, ਮਰਦੇ ਖੁਦਾ ਸਾਹਿਬੇ ਕਮਾਲ, ਚਿੱਟਿਆਂ ਬਾਜਾਂ ਵਾਲੇ ਸਰਬੰਸ ਦਾਨੀ ਅਕਾਲੀ ਪਿਤਾ, ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ।
ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਸੰਤ ਬਾਬਾ ਨੰਦ ਸਿੰਘ ਜੀ ਪਾਸ ਸੰਤ ਬਾਬਾ ਅਤਰ ਸਿੰਘ ਜੀ ਅਤਲੇ ਵਾਲੇ ਘੋੜੀ ਤੇ ਅਸਵਾਰ ਹੋ ਕੇ ਪੁੱਜੇ। ਸੰਤ ਅਤਰ ਸਿੰਘ ਜੀ ਸੰਤ ਵਧਾਵਾ ਸਿੰਘ ਜੀ ਦੇ ਗੁਰੂ ਭਾਈ ਸਨ। ਇਹਨਾਂ ਦੀ ਅਵਸਥਾ ਬ੍ਰਹਮ ਗਿਆਨੀਆਂ ਵਾਲੀ ਸੀ। ਬਾਬਾ ਜੀ ਨੇ ਬਹੁਤ ਸਤਿਕਾਰ ਕੀਤਾ। ਇੱਕ ਦਿਨ ਸੰਤ ਅਤਰ ਸਿੰਘ ਜੀ ਨੇ ਬੇਨਤੀ ਕੀਤੀ ਕਿ ਪਾਤਸ਼ਾਹ, ਸਾਨੂੰ ਨਾਮਦਾਨ ਦਿਓ। ਬਾਬਾ ਨੰਦ ਸਿੰਘ ਜੀ ਨਿਮਰਤਾ ਸਹਿਤ ਬੋਲੇ, ਤੁਸੀਂ ਤਾਂ ਰੱਬ ਹੋ, ਅਸੀਂ ਤਾਂ ਤੁਹਾਡੇ ਚੇਲੇ ਬਾਲਕੇ ਹਾਂ, ਬਖਸ਼ਿਸ਼ ਤਾਂ ਸਾਡੇ ਤੇ ਕਰੋ। ਸੰਤ ਅਤਲੇ ਵਾਲੇ ਕਹਿਣ ਲੱਗੇ, ਭਾਵੇਂ ਚੇਲੇ ਬਣ ਕੇ ਪਾਰ ਕਰ ਦਿਓ, ਭਾਵੇਂ ਗੁਰੂ ਬਣ ਕੇ ਕਰੋ, ਹੁਣ ਦਰਗਾਹ ਦੀ ਕੁੰਜੀ ਤੁਹਾਡੇ ਹੱਥ ਹੈ। ਇੱਕ ਦਿਨ ਸੰਤ ਬਾਬਾ ਨੰਦ ਸਿੰਘ ਜੀ ਦੁਪਹਿਰੇ ਇੱਕ ਤਲਾਈ ਵਿੱਚ ਇਸ਼ਨਾਨ ਕਰ ਰਹੇ ਸਨ। ਉੱਥੇ ਹੀ ਸੰਤਾਂ ਨੂੰ ਬੁਲਾ ਲਿਆ। ਸੰਤਾਂ ਦੇ ਨਾ ਚਾਹੁਣ ਤੇ ਬਾਹੋਂ ਫੜ ਕੇ ਇਸ਼ਨਾਨ ਕਰਨ ਲਈ ਤਲਾਈ ਵਿੱਚ ਲੈ ਗਏ। ਹਜ਼ੂਰੀ ਵਿੱਚ ਸੰਤ ਹਜੂਰਾ ਸਿੰਘ ਜੀ ਸਨ। ਉਹਨਾਂ ਤੋਂ ਦਹੀਂ ਮੰਗਵਾਇਆ। ਬਾਬਾ ਜੀ ਨੇ ਆਪ ਦਹੀਂ ਉਹਨਾਂ ਦੇ ਸੀਸ ਵਿੱਚ ਪਾਇਆ ਤੇ ਮੁਖੋਂ ਪੰਕਤੀ ਉਚਾਰੀ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਤੇ ਫਿਰ ਉਚਾਰਨ ਕੀਤਾ ਵਾਹਿਗੁਰੂ। ਪਿੱਛੇ ਸੰਤਾਂ ਨੇ ਕਿਹਾ ਵਾਹਿਗੁਰੂ। ਫਿਰ ਮੂਲ ਮੰਤਰ ਆਰੰਭ ਕੀਤਾ, ਇੱਕ ਓੰਕਾਰ। ਸੰਤਾਂ ਨੇ ਪਿੱਛੇ ਕਿਹਾ ਇੱਕ ਓੰਕਾਰ। ਇੰਜ ਸੰਤ ਬਾਬਾ ਨੰਦ ਸਿੰਘ ਜੀ ਅੱਗੇ ਅੱਗੇ ਬੋਲਦੇ ਗਏ ਤੇ ਸੰਤ ਅਤਲੇ ਵਾਲੇ ਪਿੱਛੇ ਪਿੱਛੇ ਬੋਲਦੇ ਗਏ। ਇੰਨੇ ਸਮੇਂ ਵਿੱਚ ਬਾਬਾ ਜੀ ਉਹਨਾਂ ਦੇ ਦਹੀਂ ਮਲਦੇ ਰਹੇ ਅਤੇ ਇਸ਼ਨਾਨ ਵੀ ਕਰਵਾਉਂਦੇ ਰਹੇ। ਸਮਾਪਤੀ ਉੱਤੇ ਸੰਤ ਜੀ ਬੋਲੇ, ਅੱਜ ਗੁਰਮੰਤਰ ਮਿਲਿਆ ਹੈ। ਮੂਲ ਮੰਤਰ ਦੇ ਜਾਪ ਦੇ ਫਲ ਦਾ ਅੰਦਾਜ਼ਾ ਲਾਉਣ ਲੱਗੀਏ ਤਾਂ ਸਾਡੇ ਦੁਨਿਆਵੀ ਜੀਵਾਂ ਤੋਂ ਕਦੇ ਨਹੀਂ ਲੱਗ ਸਕਦਾ, ਪਰੰਤੂ ਬਾਬਾ ਜੀ ਦੀ ਸੁਮੱਤ ਤੋਂ ਪਤਾ ਲੱਗਦਾ ਹੈ ਕਿ ਜੇ ਮੂਲ ਮੰਤਰ ਦੇ ਪਾਠ ਸਵਾ ਲੱਖ ਹੋ ਜਾਣ ਤਾਂ ਅੰਨੇ ਹੋਏ ਮਨੁੱਖ ਵੀ ਸੁਜਾਖੇ ਹੋ ਸਕਦੇ ਹਨ। ਇਸ ਗੱਲ ਦਾ ਭੇਦ ਉਸ ਸਮੇਂ ਖੁੱਲਿਆ ਜਦੋਂ ਉਹਨਾਂ ਨੇ ਧਾਰਾ ਸਿੰਘ ਨੂੰ ਸੁਮੱਤ ਦਿੱਤੀ।
ਬਾਬਾ ਜੀ ਇੱਕ ਵਾਰ ਝੰਗ ਗਏ। ਨਿਤਨੇਮ ਦੀ ਸਮਾਪਤੀ ਤੋਂ ਪਿੱਛੋਂ ਉਹ ਸੈਰ ਕਰਨ ਲਈ ਬਾਹਰ ਨਿਕਲ ਪਏ। ਕੁਝ ਵਿਹੰਗਮ ਨਾਲ ਸਨ। ਅਚਾਨਕ ਉਹਨਾਂ ਦੀ ਨਜ਼ਰ ਝਾੜੀ ਲਾਗੇ ਬੈਠੇ ਇੱਕ ਵਿਅਕਤੀ ਤੇ ਪਈ। ਜਦੋਂ ਬਾਬਾ ਜੀ ਦਾ ਧਿਆਨ ਗਿਆ ਤਾਂ ਉਹਨਾਂ ਨੇ ਆਪਣੇ ਪਰਮ ਹਜੂਰੀ ਸੇਵਕ ਸੰਤ ਹਜੂਰਾ ਸਿੰਘ ਜੀ ਨੂੰ ਕਿਹਾ ਕਿ ਉਸ ਧਾਰਾ ਸਿੰਘ ਨੂੰ ਬੁਲਾ ਕੇ ਲਿਆ। ਧਾਰਾ ਸਿੰਘ ਨੇ ਚਰਨਾਂ ਤੇ ਨਮਸਕਾਰ ਕੀਤੀ। ਬਾਬਾ ਜੀ ਨੇ ਫਰਮਾਇਆ, ਕੀ ਕਰ ਰਿਹਾ ਸੈਂ? ਧਾਰਾ ਸਿੰਘ ਨੇ ਬੇਨਤੀ ਕੀਤੀ ਕਿ ਮਹਾਰਾਜ ਜੀ, ਮੇਰੀਆਂ ਅੱਖਾਂ ਦੀ ਜੋਤ ਜਾਂਦੀ ਰਹੀ ਸੀ। ਮੈਂ ਗੁਰਦੁਆਰੇ ਜਾ ਕੇ ਅਰਦਾਸ ਕੀਤੀ ਕਿ ਹੇ ਸੱਚੇ ਪਾਤਸ਼ਾਹ, ਜੇ ਮੇਰੀਆਂ ਅੱਖਾਂ ਦੀ ਜੋਤ ਮੁੜ ਆਵੇ ਤਾਂ ਮੈਂ ਸ੍ਰੀ ਜਪਜੀ ਸਾਹਿਬ ਦੇ ਸਵਾ ਲੱਖ ਪਾਠ ਕਰਾਂਗਾ। ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਜੋਤ ਵਾਪਸ ਆ ਗਈ ਹੈ ਤੇ ਹੁਣ ਮੈਂ ਜਪਜੀ ਸਾਹਿਬ ਦਾ ਸਵਾ ਲੱਖ ਪਾਠ ਪੂਰਾ ਕਰਨ ਵਿੱਚ ਲੱਗਾ ਹੋਇਆ ਹਾਂ। ਧਾਰਾ ਸਿੰਘ ਦੀ ਬੇਨਤੀ ਸੁਣ ਕੇ ਬਾਬਾ ਜੀ ਨੇ ਠੰਡਾ ਹੋਕਾ ਭਰਿਆ, ਧਾਰਾ ਸਿਆਂ, ਇਹ ਕੀ ਕੀਤਾ? ਸਿਰਫ ਅੱਖਾਂ ਦੀ ਜੋਤ ਲਈ ਸਵਾ ਲੱਖ ਜਪਜੀ ਸਾਹਿਬ ਦਾ ਪਾਠ ਸੁੱਖ ਲਿਆ। ਉਹ ਭੋਲਿਆ, ਇਹ ਸੰਸਾਰੀ ਜੋਤ ਤਾਂ ਸਵਾ ਲੱਖ ਮੂਲ ਮੰਤਰ ਦੇ ਪਾਠ ਨਾਲ ਹੀ ਮਿਲ ਜਾਣੀ ਸੀ। ਤੂੰ ਜਪਜੀ ਸਾਹਿਬ ਦੇ ਪਾਠ ਦੇ ਨਾਲ ਅੰਦਰਲੀ ਜੋਤ ਵੀ ਬੰਦ ਕਰ ਲਈ ਅਤੇ ਇੰਨੇ ਵੱਡੇ ਜਾਪ ਨਾਲ ਮੰਗਿਆ ਵੀ ਕੀ? ਇੱਕ ਕੌਡੀ? ਜਿਵੇਂ ਰਾਜੇ ਮਹਾਰਾਜੇ ਪਾਸੋਂ ਲਾਲਾਂ, ਹੀਰਿਆਂ ਤੇ ਜਵਾਹਰਾਂ ਨੂੰ ਮੰਗਣ ਦੀ ਬਜਾਏ ਇੱਕ ਕੌਡੀ ਮੰਗ ਲਵੇ। ਇਸ ਜਾਪ ਨਾਲ ਤਾਂ ਰੱਬ ਨੂੰ ਵੀ ਮੰਗ ਸਕਦਾ ਸੀ। ਰੱਬ ਅੱਠੇ ਪਹਿਰ ਤੇਰੇ ਕੋਲ ਰਹਿੰਦਾ। ਇਸ ਸੁਮੱਤ ਨਾਲ ਕਿੰਨੀਆਂ ਗੱਲਾਂ ਸਪਸ਼ਟ ਹੁੰਦੀਆਂ ਹਨ। ਪਹਿਲੀ ਇਹ ਕਿ ਸਵਾ ਲੱਖ ਮੂਲ ਮੰਤਰ ਦੇ ਪਾਠ ਨਾਲ ਅੰਨ੍ਹੇ ਵੀ ਸੁਜਾਖੇ ਹੋ ਸਕਦੇ ਹਨ। ਫਿਰ ਜਪਜੀ ਸਾਹਿਬ ਦੇ ਸਵਾ ਲੱਖ ਪਾਠ ਨਾਲ ਰੱਬ ਪ੍ਰਾਪਤ ਹੋ ਸਕਦਾ ਹੈ। ਸੰਸਾਰੀ ਜੋਤ ਅੱਖਾਂ ਦੀ ਮੰਗ ਇੱਕ ਕੌਡੀ ਦੇ ਸਮਾਨ ਹੈ, ਪਰ ਅੰਦਰਲੀ ਜੋਤ ਮਨੁੱਖ ਦੀ ਅਸਲੀ ਮੰਗ ਹੈ। ਅੰਤ ਵਿੱਚ ਇਹ ਵੀ ਸੁਮੱਤ ਮਿਲਦੀ ਹੈ ਕਿ ਥੋੜ੍ਹੇ ਕਾਰਨ ਵਾਸਤੇ ਬਹੁਤ ਵੱਡੇ ਜਾਪ ਦੀ ਸੁੱਖ ਨਹੀਂ ਸੁੱਖਣੀ ਚਾਹੀਦੀ। ਮੂਲ ਮੰਤਰ ਦਾ ਪਾਠ ਪੂਰਾ ਨਾਨਕ ਹੋਸੀ ਭੀ ਸੱਚ ਤੱਕ ਕਰਨਾ ਚਾਹੀਦਾ ਹੈ। ਇਹ ਮਰਿਆਦਾ ਆਰੰਭ ਤੋਂ ਹੀ ਚੱਲੀ ਆਈ ਹੈ। ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਇਸ ਨੂੰ ਦ੍ਰਿੜ ਕਰਵਾਇਆ ਹੈ। ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਵੀ ਇਸ ਮਰਿਆਦਾ ਨੂੰ ਹੀ ਸਵੀਕਾਰ ਕਰਦੇ ਹਨ। ਉਹ ਲਿਖਦੇ ਹਨ, ਜਿਸ ਵਕਤ ਸ੍ਰੀ ਗੁਰੂ ਨਾਨਕ ਦੇਵ ਜੀ ਸ੍ਰੀ ਸੁਲਤਾਨਪੁਰ ਸਾਹਿਬ ਤੋਂ ਵੇਈ ਨਦੀ ਦੁਆਰਾ ਸੱਚਖੰਡ ਪਹੁੰਚ ਕੇ ਅਕਾਲ ਪੁਰਖ ਨੂੰ ਗੁਰੂ ਧਾਰਿਆ ਸੀ ਤੇ ਅਕਾਲ ਪੁਰਖ ਵੱਲੋਂ ਮਹਾਮੰਤਰ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਉਪਦੇਸ਼ ਦੀ ਪ੍ਰਾਪਤੀ ਹੋਈ ਸੀ, ਉਸ ਵਕਤ ਅਕਾਲ ਪੁਰਖ ਜੀ ਨੇ ਗੁਰੂ ਰੂਪ ਹੋ ਕੇ ਉਪਦੇਸ਼ ਦਿੱਤਾ ਤੇ ਫਿਰ ਸਤਿਗੁਰੂ ਨਾਨਕ ਸਾਹਿਬ ਜੀ ਨੇ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਉਚਾਰਿਆ, ਤਾਂ ਅਕਾਲ ਪੁਰਖ ਨੇ ਹੁਕਮ ਕੀਤਾ ਕਿ ਜੋ ਇਸ ਨੂੰ ਨਾਲ ਮਿਲਾ ਕੇ ਸਿਮਰਨ ਕਰੇਗਾ, ਉਸ ਨੂੰ ਸਭ ਪਦਾਰਥ ਮਿਲਣਗੇ ਤੇ ਮੁਕਤ ਹੋ ਜਾਏਗਾ, ਸਾਰੇ ਕਾਰਜ ਰਾਸ ਹੋਣਗੇ। ਇਸ ਸਾਰੇ ਦਾ ਨਾਮ ਮੂਲ ਮੰਤਰ ਹੈ। ਅਸਲ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਇਆ ਇੱਕ ਓੰਕਾਰ ਤੋਂ ਗੁਰਪ੍ਰਸਾਦ ਤੱਕ ਮੂਲ ਮੰਤਰ ਨਹੀਂ, ਮੰਗਲ ਹੈ। ਇਸ ਮੰਗਲ ਨਾਲ ਹੋਸੀ ਭੀ ਸੱਚ ਤੱਕ ਮਿਲਣ ਨਾਲ ਇਹ ਮੂਲ ਮੰਤਰ ਬਣ ਜਾਂਦਾ ਹੈ। ਸੰਤ ਬਾਬਾ ਨੰਦ ਸਿੰਘ ਜੀ ਦੀ ਦੀਵਾਨ ਦੀ ਸਮਾਪਤੀ ਤੋਂ ਪਹਿਲਾਂ ਅਤੇ ਅਰਦਾਸ ਤੋਂ ਉਪਰੰਤ ਜੋ ਦਰਗਾਹੀ ਪ੍ਰਸ਼ਾਦ ਵਰਤਾਇਆ ਕਰਦੇ ਸਨ, ਉਸ ਵਿੱਚ ਮੂਲ ਮੰਤਰ ਦਾ ਪਾਠ ਵੀ ਸ਼ਾਮਲ ਹੈ। ਬਾਬਾ ਜੀ ਦਾ ਫਰਮਾਨ ਸੀ ਕਿ ਹਰ ਪ੍ਰਾਣੀ ਮਹੀਨੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਪਾਠ ਕਰੇ ਜਾਂ ਕਰਾਵੇ। ਜੇ ਅਜਿਹਾ ਨਹੀਂ ਹੋ ਸਕਦਾ ਤਾਂ ਪੰਜਾਹ ਪਾਠ ਸੁਖਮਨੀ ਸਾਹਿਬ ਦੇ ਕਰੇ ਜਾਂ ਢਾਈ ਸੌ ਪਾਠ ਸ੍ਰੀ ਜਪਜੀ ਸਾਹਿਬ ਦੇ ਕਰੇ। ਜੇ ਇੰਨਾ ਕੁਝ ਨਹੀਂ ਹੋ ਸਕਦਾ ਤਾਂ ਮੂਲ ਮੰਤਰ ਦੀਆਂ ਛੇ ਮਾਲਾ ਇੱਕ ਸੌ ਅੱਠ ਮਣਕੇ ਦੀਆਂ ਰੋਜ਼ ਕਰੇ। ਇੰਜ ਹਰ ਮਹੀਨੇ ਇੱਕ ਸੌ ਅੱਸੀ ਮਾਲਾ ਕਰਨ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਾ ਭੋਗ ਪੈ ਜਾਂਦਾ ਹੈ। ਇਸ ਤਰ੍ਹਾਂ ਬਾਬਾ ਜੀ ਦੇ ਦਰਗਾਹੀ ਪ੍ਰਸ਼ਾਦ ਵਿੱਚ ਮੂਲ ਮੰਤਰ ਦਾ ਪਾਠ ਸ਼ਾਮਲ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।